ਅਸਲਾਮ ਵਾਲੇਕਮ, ਸਤਿ ਸ੍ਰੀ ਅਕਾਲ। ਕਿਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲਓ ਜੀ, ਕਾਮੇਡੀ ਬੁਆਏ ਦੀ ਆਪਣੇ ਕੋ ਆ ਗਈ ਜੇ ਨਵੀਂ ਵੀਡੀਓ, ਜਿਹਦੇ ਵਿੱਚ ਉਹਨੇ ਦੱਸਿਆ ਹੈ ਕਿ ਵਲੋਗਰਾਂ ਨੇ ਕਿਵੇਂ ਗੰਦ ਪਾ ਛੜਿਆ ਹੈ ਠੀਕ ਹੈ।
ਤੇ ਉਹਨਾਂ ਦੀ ਕਰਨ ਲੱਗਿਆ ਬੇਇੱਜ਼ਤੀ।
ਜੈਸਮੀਨ ਦਾ ਡਰਾਮਾ ਦੇਖਾਂਗੇ, ਠੀਕ ਹੈ।
ਹੂੰ।
ਤੇ ਕਮਲ ਨੇ ਕੀ ਕੱਢਿਆ ਜਲੂਸ, ਕਮਲ ਨੇ ਕੱਢਿਆ ਜਲੂਸ, ਬੇਸ਼ਰਮ ਵਲੋਗਰ।
ਨੇ ਕੀ ਜਲੂਸ। ਹਾਂ। ਹਾਂ, ਹੋ ਗਏ ਨੇ ਵਲੋਗਰ।
ਬੇਸ਼ਰਮ ਹੋ ਗਏ ਨੇ ਵਲੋਗਰ।
ਹੂੰ।
ਯਾਰ ਵੈਸੇ ਇਹ ਵੇ ਕਿ ਕੁਝ ਸਾਫ ਸੁਥਰਾ ਜਿਹਾ ਕੰਟੈਂਟ ਜਿਹੜਾ ਨਾ ਤੁਸੀਂ ਲੈ ਕੇ ਆਇਓ, ਠੀਕ ਹੈ।
ਪਹਿਲੇ ਵੇਖਨੇ ਆ ਕੀ ਕੀਤਾ ਉਹਨਾਂ ਨੇ, ਫੇਰ ਹੀ ਕੋਈ ਗੱਲਬਾਤ।
ਚਲੋ ਪਹਿਲੇ ਵੇਖਦੇ ਹਾਂ ਵੀਰੇ ਨੇ ਕੀ ਕਿਹਾ ਨਾ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਕਰਨ ਲੱਗੇ ਹਾਂ ਕੁਝ ਕੁ ਮਹਾਨ ਹਸਤੀਆਂ ਦੀ ਕੁੱਤੇ ਖਾਣੀ ਤੇ ਹੋਰ ਵੀ Punjab 'ਚ ਕਈ ਮੁੱਦੇ ਨੇ,
ਅੱਛਾ, ਜਦੋਂ ਕਰੋੜ ਕੇ ਕਹਿੰਦਾ ਨਾ ਮਹਾਨ ਹਸਤੀਆਂ ਦੀ ਕੁੱਤੇ ਖਾਣੀ,
ਕੁੱਤੇ ਖਾਣੀ।
ਕਰਦੇ ਹਾਂ ਪੂਰੀ ਡਿਟੇਲ 'ਚ ਗੱਲ। ਤੇ ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਸਟਾਰਟ।
ਅੱਜ ਸਮਾਰਟ ਲੱਗ ਰਹੇ ਹੋ।
ਮੈਂ ਹੈਗਾ ਹੀ ਆ।
ਹੂੰ, ਸਮਾਰਟ ਲੱਗ ਰਹੇ ਹੋ ਅੱਜ ਤੁਸੀਂ।
ਹੈਗਾ ਮੈਂ ਲੱਗ ਰਿਹਾ ਕੀ ਆ।
ਆਹ ਦੇਖ ਲਓ ਮੈਡਮ ਕਮਲ ਪਟਿਆਲਾ ਨੂੰ, ਇਹਨਾਂ ਦੀਆਂ ਵੱਖਰੀਆਂ ਆਸ਼ਕੀਆਂ ਚੱਲਦੀਆਂ ਰਹਿੰਦੀਆਂ। ਅਖੇ ਤੁਸੀਂ ਸਮਾਰਟ ਲੱਗ ਰਹੇ ਹੋ। ਓਏ ਉਹਨੂੰ ਸਮਾਰਟ ਤਾਂ ਕਦੇ ਉਹਦੀ ਬੇਬੇ ਨੇ ਨਹੀਂ ਕਿਹਾ ਹੋਣਾ। ਨਾਲੇ ਸਮਾਰਟ ਨੂੰ ਦੇਖ ਲਓ, ਉਹ ਇਹਦੇ ਨਾਲੋਂ ਜ਼ਿਆਦਾ ਸਮਾਰਟ ਤਾਂ ਆਹ ਸੋਨੂੰ ਸੀ ਤੋਂ ਹੀ ਲੱਗਦਾ।
ਸਬਜ਼ੀ ਕੀ ਬਣਾਵਾਂ ਅੱਜ?
ਜੋ ਤੇਰੀ ਪਸੰਦ ਦੀ ਉਹ ਬਣਾ ਲੈ।
ਕੀ?
ਜੋ ਤੈਨੂੰ ਪਸੰਦ ਲੱਗਦਾ।
ਪੇਠਾ ਪਿਆ, ਉਹੀ ਬਣਾਉਣਾ ਪੈਣਾ ਅੱਜ।
ਉਹ ਜਦੋਂ ਘਰੇ ਸਬਜ਼ੀ ਇੱਕ ਪਈ ਆ ਤਾਂ ਉਹੀ ਬਣਾਏਂਗੀ? ਉਹਨੂੰ ਐਵੇਂ ਫਾਰਮੈਲਿਟੀ ਲਈ ਪੁੱਛੀ ਜਾਂਦੀ ਆ, ਆਖੇ ਸਬਜ਼ੀ ਕੀ ਬਣਾਵਾਂ। ਉਹ ਨਾਲੇ ਉਹਨੂੰ ਚੁੱਪ ਕਰਕੇ ਨਾ ਕੰਮ ਤੇ ਟੱਪ ਜਾਂਦੇ, ਜੇ ਉਹਨੂੰ ਗੁੱਸਾ ਚੜ ਗਿਆ ਨਾ, ਉਹਨੇ ਉਹੀ ਪੇਠਾ ਤੇਰੇ ਸਿਰ 'ਚ ਮਾਰਨਾ।
ਨਹੀਂ ਤੇ ਗਾਲਾਂ ਪੈ
ਸਹੀ ਗੱਲ ਹੈ।
ਚਲੋ ਠੀਕ ਆ, ਬਾਏ।
ਬਾਏ।
ਇਹ ਆਡੀ ਰੋਮਾਂਟਿਕ ਹੋਈ ਰਹਿੰਦੀ ਆ। ਬਾਏ ਤਾਂ ਉਹਨੂੰ ਐਵੇਂ ਕਰਦੀ ਆ ਜਿਵੇਂ ਇਹਨਾਂ ਦਾ ਕੱਲ ਹੀ ਵਿਆਹ ਹੋਇਆ ਹੋਵੇ। ਉਹ ਨਾਲੇ ਬਾਏ ਕਰਨ ਨੂੰ ਬੜਾ ਉਹ ਸਰਕਾਰੀ ਜੌਬ ਲੱਗਿਆ, ਅਵਾਰਾਗਰਦੀ ਕਰਕੇ ਘੰਟੇ ਕੁ ਬਾਅਦ ਘਰੇ ਆ ਜੂਗਾ।
ਗਾਇਜ਼, ਹੁਣ ਮੇਰੇ ਦੇਵ ਜੀ ਚਲੇ ਗਏ ਸੀਗੇ ਆਫਿਸ ਕੰਮ ਤੇ ਤੇ
ਦੇਖ ਲਓ ਯਾਰ, ਬੰਦਾ ਪੁੱਛਣ ਵਾਲਾ ਹੋਵੇ ਵੀ ਕੈਮਰਾ ਔਨ ਕਰਨ ਤੋਂ ਪਹਿਲਾਂ ਵੀ ਤੂੰ ਆਪਦੀਆਂ ਮੁਸ਼ਕੀਆਂ ਜਾਂ ਕੱਛਾਂ ਲੁਕੋ ਸਕਦੀ ਸੀ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਇਹਦੇ ਤੋਂ ਜਵਾਨੀ ਦਾ ਭੂਤ ਜਾਂਦਾ ਕਿਉਂ ਨਹੀਂ ਪਿਆ।
ਤੋ
ਜਵਾਕ ਇਹਦੇ ਬਰਾਬਰ ਦੇ ਹੋਏ ਪਿਆ ਹੈ। ਇਹਦੇ ਸਿਰ ਦੇ ਵਾਲਾਂ ਦੇ ਨਾਲ ਨਾਲ ਨਾ ਇਹਦੇ ਨੱਕ ਦੇ ਵਾਲ ਵੀ ਚਿੱਟੇ ਹੋ ਗਏ ਹੋਣਗੇ।
ਕੁਛ ਤੇ ਅੱਜ ਹਜੇ ਕੁਛ ਨਹੀਂ ਪਤਾ ਅੱਜ ਦਾ ਦਿਨ ਕਿਹੋ ਜਿਹਾ ਲੰਘੂਗਾ, ਕੀ ਹੋਊਗਾ। ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਦੇਖਦੇ ਹਾਂ ਅੱਜ ਸਾਰੇ ਦਿਨ ਚ ਆਪਾਂ ਕੀ ਕੀ।
ਸੁਣ ਲਓ, ਆਖੇ ਬਣੇ ਰਹੋ ਮੇਰੇ ਵਲੌਗ ਨਾਲ, ਦੇਖਦੇ ਹਾਂ ਅੱਜ ਆਪਾਂ ਸਾਰਾ ਦਿਨ ਕੀ ਕਰਦੇ ਹਾਂ। ਕਰਨਾ ਕੀ ਹੈ, ਤੂੰ ਉਹੀ ਬੋਰਿੰਗ ਜਿਹੇ ਵਲੌਗ ਬਣਾਉਣੇ ਆ, ਇੱਕੋ ਹੀ ਚਾਰ ਦੀਵਾਰੀ ਦਿਖਾਉਣੀ ਆ ਲੋਕਾਂ ਨੂੰ, ਉਹੀ ਖੁਰਦਰੀਆਂ ਰੰਗ ਉਤਰੇ ਵਾਲੀਆਂ ਕੰਧਾਂ ਦਿਖਾਉਣੀਆਂ। ਕੰਧਾਂ ਤਾਂ ਐਵੇਂ ਲੱਗਦਾ ਜਿਵੇਂ ਪਤਾ ਨਹੀਂ ਪੰਜ ਸੌ ਸਾਲ ਪੁਰਾਣਾ ਕਿਲ੍ਹਾ ਹੋਵੇ।
ਖੁਰਦਰੀਆਂ,
ਨਾਲੇ ਜਿੰਨੇ ਪੈਸੇ ਤੂੰ ਪਾਰਟੀਆਂ ਤੇ ਲਾਉਣੀ ਆ, ਉਹ ਥੋੜੇ ਮੋਟੇ ਘਰ ਦੀਆਂ ਕੰਧਾਂ ਤੇ ਵੀ ਲਾ ਦੇ।
ਬਿਲਕੁਲ।
ਕੀ ਜਲੂਸ ਕੱਢ ਰੱਖਿਆ। ਇਹਨੂੰ ਹਲੇ ਵੀ ਡਰ ਆ ਕਿ ਘਰ ਨੂੰ ਨਜ਼ਰ ਨਾ ਲੱਗ ਜੇ, ਇਹਨੇ ਨਿੰਬੂ ਵੀ ਬੰਨ ਰੱਖਿਆ।
ਕਹਿੰਦਾ ਅੱਜ ਮੰਮਾ ਸਾਡੀ ਅਲਮਾਰੀ ਸਾਫ਼ ਕਰੋ, ਤੇ ਅਲਮਾਰੀ ਆਪਾਂ ਏਦਾਂ ਸਾਫ਼ ਕਰਨੀ ਆ ਕਿ ਨਾ ਬੇਟੇ ਇਹ ਤੈਅ ਲੱਗੇ ਹੋਏ।
ਓ ਯਾਰ ਇਹਦੇ ਵਲੌਗ ਪਤਾ ਨਹੀਂ ਕਿਹੜੇ ਅੰਨੇ ਦੇਖਦੇ ਆ। ਓ ਯਾਰ ਮੇਰੇ ਸਾਹਮਣੇ ਇਹਦਾ ਵਲੌਗ ਆ ਗਿਆ ਤੇ ਪੂਰਾ ਅੱਧਾ ਘੰਟਾ ਨਾ ਇਹ ਅਲਮਾਰੀ ਸੈੱਟ ਕਰੀ ਗਈ।
ਇਹਨਾਂ ਨੇ ਮੈਨੂੰ ਹਿਦਾਇਤ ਦੇਤੀ ਆ ਕਿ ਮੰਮਾ ਸਾਡੀ ਅਲਮਾਰੀ 'ਚੋਂ ਤੁਸੀਂ ਆਪਣਾ ਸਮਾਨ ਬਾਹਰ ਕੱਢ ਲਓ। ਇਹੋ ਜਿਹੇ ਬੱਚੇ ਨੇ।
ਦੇਖ ਲਓ, ਐ ਹਾਥੀਏ ਕਰਕੇ ਤਾਂ ਆਪਣੇ ਆਪ ਨੂੰ ਕਿਊਟ ਬਣਨ ਦੀ ਕੋਸ਼ਿਸ਼ ਕਰਦੀ ਪਈ ਆ। ਇਹਨੂੰ ਲੱਗਦਾ ਮੈਂ ਸਲੀਵ ਕੱਟ ਪਾ ਕੇ ਬਹੁਤ ਹੀ ਸੋਹਣੀ ਤੇ ਕਿਊਟ ਲੱਗਦੀ ਪਈ ਆ, ਪਰ ਡੋਲੇ ਨਹੀਂ ਦੇਖਦੀ ਪਈ ਆਪਦੇ, ਗ੍ਰੇਟ ਖਲੀ ਤੋਂ ਵੱਡੇ ਲੱਗਦੇ ਪਏ ਆ।
ਗ੍ਰੇਟ ਖਲੀ ਤੋਂ ਵੱਡੇ ਲੱਗ ਰਹੇ ਨੇ।
ਆਈ ਲਵ ਮੇਕਅਪ।
ਤੋਬਾ।
ਉਹ ਯਾਰ ਇਹ 'ਚ ਹੱਸਣ ਵਾਲੀ ਕੀ ਗੱਲ ਸੀ ਹੈ? ਉਹ ਯਾਰ ਇਹ ਕੰਮ ਕਰਦੀ ਕਰਦੀ ਨਾਲ ਆਪਦੀਆਂ ਅੱਖਾਂ ਹੀ ਰੰਗਣ ਲੱਗ ਗਈ। ਉਹ ਲੈ ਕੇ ਦਸ ਪੰਦਰਾਂ ਰੁਪਏ ਦੀਆਂ ਮੇਕਅਪ ਕਿੱਟਾਂ ਹੀ ਆ, ਆਖੇ ਆਈ ਲਵ ਮੇਕਅਪ।
ਤੇ
ਮੇਕਅਪ ਨੂੰ ਬੜਾ ਤੂੰ ਇੱਥੇ ਸਫੋਰਾ ਦੇ ਪ੍ਰੋਡਕਟ ਯੂਜ਼ ਕਰਦੀ ਆ।
ਸਫੋਰਾ ਦੇ
ਤੇ ਹੁਣ ਇਹ 'ਚ ਲਾਸਟ ਤੇ ਪਾਵਾਂਗੇ ਮਿਓਨੀਜ਼ ਖੂਬ
ਖੁਰਕ ਦੇ ਉੱਤੇ ਬੈਠੀ ਨੇ।
ਬੜੀ ਮੁਸ਼ਕਿਲ ਨਾਲ ਮਿਲੀ ਹੈ।
ਸਾਰੀ। ਪਹਿਲਾਂ ਵਾਲੀ ਸਾਡੇ ਖਤਮ ਹੋ ਗਈ ਤਾਂ ਇਹ ਦੂਰੋਂ ਲੈ ਕੇ ਆਂਦੀ, ਤੇ ਇਹਨੂੰ ਸਾਰਾ
ਦੇਖ ਲਓ ਇਹ ਅਨਪੜ੍ਹ ਬੁੜੀ ਨੂੰ, ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਸ਼ਾਤਿਰ ਸਮਝਦੀ ਆ। ਉਹ ਪਾ ਕੇ ਚਿੱਟੀ ਜਿਹੀ ਕਰੀਮ ਮਿਊਨੀ ਵਾਲੀ ਤੇ ਨਾ ਐ ਸਮਝਦੀ ਪਈ ਆ ਜਿਵੇਂ ਆਪਣੇ ਬੱਚਿਆਂ ਨੂੰ ਦੇਸੀ ਘਿਓ ਖਵਾ ਰਹੀ ਹੋਵੇ।
ਮਿਊਨੀ
ਓਏ ਅਨਪੜ੍ਹੇ, ਤੂੰ ਤਾਂ ਮਰਨਾ ਹੀ ਆ, ਕਿਉਂ ਆਪਦੇ ਬੱਚਿਆਂ ਦੀਆਂ ਵੀ ਨਾੜਾਂ ਬਲੌਕ ਕਰਾਉਣੀ ਆ?
ਵਧੀਆ ਬਣਿਆ, ਥੋੜਾ ਜਿਹਾ ਹੋਰ ਪਾ ਦਿੰਦੇ ਮਿਓਨੀ, ਹੋਰ ਕਰੀਮੀ ਬਣ ਜੂਗਾ। ਮੰਮੀ, ਮੰਮੀ ਜੀ,
ਓਹੋ।
ਦੇਖ ਲਓ ਮੈਂਟਲ ਨੂੰ, ਉਹ ਕਿਵੇਂ ਆਪਦੇ ਜਵਾਕਾਂ ਨੂੰ ਚਿੱਟੀ ਕਰੀਮ ਭਰ ਭਰ ਕੇ ਦੇਈ ਜਾਂਦੀ ਆ। ਓਏ ਮੈਂਟਲੇ, ਇਹ ਬਣਦੀ ਆ ਰਿਫਾਈਨਡ ਤੋਂ, ਸਰੀਰ 'ਚ ਜਾ ਕੇ ਸਰੀਰ ਦੀਆਂ ਨਾੜਾਂ ਬਲੌਕ ਕਰ ਦਿੰਦੀ ਆ।
ਮੈਂਟਲ ਹੈ।
ਹੁਣ ਇਹ ਅਨਪੜ੍ਹ ਨੂੰ ਕੌਣ ਸਮਝਾਵੇ? ਇਹਨੇ ਤਾਂ ਬਸ ਵਲੌਗ ਬਣਾਉਣਾ ਤੇ ਇਹਨੂੰ ਵਿਊ ਚਾਹੀਦੇ ਆ।
ਮੱਛਰ ਲੜੀ ਜਾ ਰਹੇ ਮੇਰੇ।
ਓ ਯਾਰ ਵਿਚਾਰੀ ਦੇ ਮੱਛਰ ਪਤਾ ਨਹੀਂ ਕਿਉਂ ਲੜਦਾ ਪਿਆ, ਉਹ ਨਾਲੇ ਕਿਸੇ ਪਾਸੋਂ ਪਿੰਡਾ ਨੰਗਾ ਵੀ ਨਹੀਂ ਹੈਗਾ। ਓ ਯਾਰ ਜਿਹੋ ਜਿਹੇ ਨੇ ਕੱਪੜੇ ਪਾ ਰੱਖੇ ਨਾ, ਮੈਂ ਤਾਂ ਕਹਿਣਾ ਇਹਦੇ ਮਾਖੋ ਲੜਨਾ ਚਾਹੀਦਾ।
ਮਾਕੋ ਮਾਕੋ ਲੜਨਾ ਚਾਹੀਦਾ।
ਮੇਰੇ ਸੈਂਡਵਿਚ ਰੈਡੀ ਹੋ ਗਏ ਔਰ ਇੱਧਰ ਪਰੇ ਘਰ ਬੇਟੇ ਬਹੁਤ ਆ। ਇੱਧਰ ਅੰਮ੍ਰਿਤ ਨੇ ਵਿੱਚ ਇਹਦੇ ਰੱਖਤੇ ਹੋਏ ਆ, ਹੁਣ ਇਹ ਗ੍ਰਿਲਡ ਹੋ ਕੇ ਨਿਕਲਣਗੇ। ਇੱਧਰ ਚਾਹ ਥੋੜੀ ਜਿਹੀ ਕੜ ਗਈ ਸਾਡੀ, ਮੈਂ ਰੱਖ ਕੇ ਭੁੱਲ ਗਈ ਵੀ ਅੰਦਰ ਸੈਂਡਵਿਚ ਰੈਡੀ
ਆਪਦਾ ਬੂਥਾ ਸਾਰਾ ਦਿਨ ਸਵਾਰੀ ਆਊ ਤੇ ਰਸੋਈ ਨੂੰ ਦੇਖ ਲਓ ਕੀ ਨਰਕ ਬਣਾ ਰੱਖਿਆ। ਉਹ ਇੱਥੇ ਰੋਟੀ ਬਣਾਉਣਾ ਤਾਂ ਦੂਰ ਦੀ ਗੱਲ ਆ, ਬੰਦਾ ਦੋ ਮਿੰਟ ਖੜੇ ਵੀ ਨਾ।
ਹੋਏ ਨੇ ਕੱਪੜੇ। ਇਹ ਗਿੱਲਾ ਥੱਲੇ ਲੈ ਲੈਂਦੇ ਆ, ਕੁਰਸੀ ਤੇ ਪਾਵਾਂਗੇ ਹਨਾ। ਇਹ ਵੀ ਥੋੜਾ ਗਿੱਲਾ।
ਹਾਂ।
ਓ
ਮੇਰੇ ਦੇਵ ਜੀ ਆ ਰਹੇ ਨੇ, ਉਹ ਪਏ ਨੇ। ਸਤਿ ਸ਼੍ਰੀ ਅਕਾਲ ਕਰ ਲਓ ਸਾਰਿਆਂ ਨੂੰ।
ਉਹ
ਕਿਵੇਂ ਦਾ ਰਿਹਾ ਦਿਨ?
ਬਤਖ ਜੀ ਬਣ ਕੇ ਪਿਆ ਹੈ।
ਦੇਖ ਲਓ ਇਹਦੇ ਦੇਵ ਨੂੰ, ਓਏ ਸ਼ਕਲ ਤੋਂ ਤੇ ਆਵਾਜ਼ ਤੋਂ ਤਾਂ ਐਂ ਲੱਗਦਾ ਜਿਵੇਂ ਸਾਊਥ ਦੀਆਂ ਫਿਲਮਾਂ ਦਾ ਵਿਲਨ ਹੋਵੇ, ਤੇ ਪਿਆ ਦੇਖੋ ਕਿਵੇਂ ਜਨਾਨੀਆਂ ਤਰ੍ਹਾਂ।
ਸਹੀ ਗੱਲ ਹੈ।
ਹਾਏ।
ਓ ਯਾਰ ਮੈਂ ਹੈਰਾਨ ਆ ਵੀ ਦੋ ਕੁ ਫੁੱਟ ਦੀ ਤਾਂ ਇਹ ਆਪ ਆ ਤੇ ਜੀਭ ਇਹਦੀ ਪੰਜ ਫੁੱਟ ਦੀ ਆ।
ਗਾਇਸ, ਸਬਜ਼ੀ ਇੰਨੀ ਟੇਸਟੀ ਬਣੀ ਹੈ ਨਾ, ਓਏ ਹੋਏ, ਬਹੁਤ ਸਵਾਦ। ਕਿਵੇਂ ਦੀ ਬਣੀ ਜੀ?
ਬਹੁਤ ਵਧੀਆ।
ਹੂੰ, ਮਜ਼ਾ ਆ ਗਿਆ ਨਾ, ਕਰਾਰੀ। ਓਹੋ।
ਦੇਖ ਲਓ ਕਿਵੇਂ ਲਿਟਿਆ ਹੋਇਆ ਰੋਟੀ ਖਾਈ ਜਾਂਦਾ। ਉਹ ਯਾਰ ਇਹਨਾਂ ਨਾਲੋਂ ਜ਼ਿਆਦਾ ਸਮਝਦਾਰ ਤਾਂ ਪਸ਼ੂ ਹੀ ਹੁੰਦੇ ਆ।
ਹਾਂ
ਉਹ ਉਹਨਾਂ ਨੂੰ ਜੇ ਪੱਠੇ ਪਾ ਦੋ ਨਾ ਤੇ ਉਹ ਵੀ ਖੜੇ ਹੋ ਕੇ ਖਾਂਦੇ ਆ, ਤੇ ਇਹ ਤਾਂ ਪਸ਼ੂਆਂ ਤੋਂ ਵੀ ਗਏ ਗੁਜ਼ਰੇ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਜਿਨ੍ਹਾਂ ਨੇ ਮੈਨੂੰ ਦਿਲੋਂ ਸਪੋਰਟ ਕੀਤੀ, ਮੈਨੂੰ ਪਿਆਰ ਕਰਦੇ ਨੇ, ਮੈਨੂੰ ਅੱਗੇ ਵੱਧਦਾ ਦੇਖਣਾ ਚਾਹੁੰਦੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ।
ਉਹ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਕਿਹੜਾ ਕੰਜਰ ਇਹਨੂੰ ਅੱਗੇ ਵਧਦਾ ਦੇਖਣਾ ਚਾਹੁੰਦਾ। ਉਹ ਨਾ ਇਹਦੇ ਵਲੌਗ ਦਾ ਕੋਈ ਮੂੰਹ ਸਿਰ ਹੁੰਦਾ ਹੈ। ਕੋਈ ਨਹੀਂ ਕਮਲ, ਤੂੰ ਹੀ ਬਸ ਐਂ ਲੱਗੀ ਰਹਿ ਵਲੌਗ ਬਣਾਉਣ, ਅੱਗੇ ਦਾ ਤਾਂ ਪਤਾ ਨਹੀਂ, ਪਰ ਇੱਕ ਦਿਨ ਤੂੰ ਬਹੁਤ ਹੀ ਪਿੱਛੇ ਜਾਏਂਗੀ।
ਹਾਂ
ਜੀ ਇੱਧਰ ਭਾਈ ਮੈਡਮ ਜੀ ਨੂੰ, ਮੈਡਮ ਐਨ ਰੈਡੀ ਹੋ ਗਈ ਅੱਜ ਤਾਂ, ਟੌਰਾਂ ਸ਼ੌਰਾਂ ਕੱਢ ਲੀਆਂ ਹੈ।
ਇੱਕ ਆ ਮਹਾਨ ਹਸਤੀ ਨੂੰ ਦੇਖ ਲਓ, ਇਹਨਾਂ ਦਾ ਇਹ ਡਾਇਲੋਗ ਤਾਂ ਇਹਨਾਂ ਦੇ ਖੂਨ 'ਚ ਹੀ ਰਚ ਗਿਆ ਕਿ ਅੱਜ ਆਪਾਂ ਟੌਰਾਂ ਸ਼ੋਰਾਂ ਕੱਢ ਲੀਆਂ। ਉਹ ਇਹਨਾਂ ਦੀਆਂ ਟੌਰਾਂ ਸ਼ੋਰਾਂ ਵੀ ਦੇਖ ਲਓ,
ਅੱਜ ਸੱਚੀ ਗੱਲ ਦੱਸਾਂ ਜੀ, ਸਰਦਾਰ ਜੀ ਦੇ ਕਹਿਣ ਤੇ ਮੇਕਅਪ ਕਰਾਇਆ ਸੀ।
ਖੈਰ ਵੇ।
ਹੂੰ
ਬੈਠੀ ਦੇਖ ਲਓ ਕਿਵੇਂ ਪਹਿਲਵਾਨਾਂ ਤਰ੍ਹਾਂ ਲੱਤਾਂ ਖੁੱਲੀਆਂ ਕਰਕੇ ਅਕੇ ਸਰਦਾਰ ਜੀ ਦੇ ਕਹਿਣ ਤੇ ਮੇਕਅਪ ਕਰਾ ਲਿਆ। ਉਹ ਸਾਰਾ ਮੇਕਅਪ ਮੂੰਹ ਤੇ ਥੱਪ ਲਿਆ, ਉਹ ਥੋੜਾ ਮੋਟਾ ਗਿੱਟਿਆਂ ਤੇ ਵੀ ਲਾ ਲੈਣਾ ਸੀ। ਕਿਵੇਂ ਕਿਰਨਾਂ ਬਠਿੰਡੇ ਵਾਲੀ ਨਾਲੋਂ ਵੀ ਜ਼ਿਆਦਾ ਕਾਲੇ ਹੋਏ ਪਏ ਆ।
ਓ ਵਾਹ,
ਮੈਨੂੰ ਨਾ ਤਾਮ ਜਾਮ ਕਰਨਾ ਨਹੀਂ ਪਸੰਦ, ਮੈਨੂੰ ਸਿਰਫ ਇਹ ਹੁੰਦਾ ਜੈਸਮੀਨ ਆਪਣਾ ਦਿਲ ਚੱਜ ਦਾ ਰੱਖ ਬਸ।
ਹੂੰ
ਸਹੀ ਗੱਲ ਆ ਜੈਸਮੀਨ ਦੀ, ਦਿਲ ਚੱਜ ਦਾ ਹੋਣਾ ਚਾਹੀਦਾ, ਸ਼ਕਲ ਭਾਵਾਂ ਦੀ ਚੱਜ ਦੀ ਨਾ ਹੋਵੇ। ਉਹ ਜੈਸਮੀਨ ਵੈਸੇ ਵੀ ਜਿੱਡਾ ਤੇਰਾ ਸਰੀਰ ਆ ਨਾ, ਤੇਰਾ ਦਿਲ ਵੀ ਵੇਲ ਮੱਛੀ ਏਡਾ ਹੋਣਾ।
ਫੇਲ ਮੱਛੀ ਜਿੱਡਾ।
ਭਾਈ ਲਸਣ ਵੀ ਵਿੱਚੇ ਹਿੰਗ ਹੁੰਗ ਸਾਰਾ ਕੁਛ ਮੈਂ ਵਿੱਚੇ, ਉਹ ਕਿਆ ਕਹਿੰਦੇ ਇਹਨੂੰ, ਉਹ ਹੁੰਦੀ ਜਿਹੜੀ ਲੋਹਾ।
ਨੂੰ ਕਿਹਾ ਜਾਂਦਾ
ਲੋਹਾ।
ਉਹ ਮਾਤਾ ਜੀ ਜੈਸਮੀਨ ਦੇ ਪੈਰਾਂ 'ਚ ਧਾਗਾ ਜਾਂ ਨਾ ਬੰਨੋ, ਜੇ ਬੰਨਣਾ ਹੀ ਹੈ ਨਾ ਤਾਂ ਸੰਗਲ ਬੰਨੋ, ਡੇਲੀ ਤੁਰੀ ਰਹਿੰਦੀ ਆ ਕਿਤੇ ਨਾ ਕਿਤੇ। ਨਾਲੇ ਨਜ਼ਰ ਪਟਵਾਰ ਕੀਤਾ ਜੈਸਮੀਨ ਆਪ ਆ, ਇਹਨੂੰ ਕੀ ਨਜ਼ਰ ਲੱਗਣੀ ਆ।
ਮੰਮੀ ਬਣ ਚਾਹ ਰੱਖ ਕੇ।
ਤੇਰਾ ਥੋੜਾ ਮੇਕਅਪ ਵੀ ਉਤਰ ਗਿਆ ਗਰਮੀ ਕਰਕੇ, ਹੈ ਨਾ? ਚੱਲ ਕੋਈ ਨਾ।
ਓਏ ਵਾਹ,
ਦੇਖ ਲਓ ਕਿੰਨਾ ਮੇਕਅਪ ਮੂੰਹ ਤੇ ਥੱਪ ਰੱਖਿਆ। ਉਹ ਨਾਲੇ ਜੈਸਮੀਨ ਜਿੰਨਾ ਰੰਗ ਤੇਰਾ ਕਾਲਾ ਹੋਇਆ ਪਿਆ ਨਾ, ਉਹ ਮੇਕਅਪ ਨਾਲ ਨਹੀਂ ਤੂੰ ਗੋਰੀ ਹੋ ਸਕਦੀ, ਤੈਨੂੰ ਤਾਂ ਪਲਾਸਟਿਕ ਸਰਜਰੀ ਕਰਾਉਣੀ ਪਊਗੀ।
ਓ ਵਾਹ। ਜਾਂ ਚੂਨਾ ਬਣਾਉਣਾ ਪੈਣਾ। ਤੇਰਾ ਭਲਾ ਹੀ ਹੋਵੇ।
ਆਹ ਦੇਖ ਲਓ ਮਿਸ ਕਾਲੋ ਨੂੰ। ਉਹ ਕਾਲੋ ਤੂੰ ਆਪਦੇ ਆਸ਼ਿਕ ਨਾਲ ਬਸ ਰੀਲਾਂ ਬਣਾਉਣ ਤੇ ਜ਼ੋਰ ਦਿੰਦੀ ਰਹਿੰਦੀ ਐ, ਉਹ ਕਦੇ ਰਸੋਈ ਨੂੰ ਵੀ ਸਾਫ਼ ਕਰ ਲਿਆ ਕਰ, ਤੇਰੇ ਰੰਗ ਨਾਲੋਂ ਵੀ ਜ਼ਿਆਦਾ ਕਾਲੀ ਹੋਈ ਪਈ ਆ। ਜਿਹੜਾ ਵੀਹ ਹਜ਼ਾਰ ਮਿਲਿਆ ਸੀ ਪ੍ਰਮੋਸ਼ਨ ਦਾ, ਉਹਦਾ ਕੋਈ ਸਮਾਨ ਸਮੂਨ ਬਣਾ ਲੈਣਾ ਸੀ। ਉੱਤੋਂ ਕਹਿੰਦੀ ਪੀਜ਼ਾ ਖਾਣਾ, ਉਹ ਤੇਰਾ ਮੂੰਹ ਤਾਂ ਚਪੇੜਾਂ ਖਾਣ ਵਾਲਾ ਲੱਗਦਾ।
ਤੇਰਾ
ਉਹਨਾਂ ਚੌਥੀ ਵਾਰੀ ਵਿਆਹ ਹੋਣ ਲੱਗਾ ਨਾ।
ਇੱਕ ਆਹ ਦੇਖ ਲਓ ਮੋਟੀ ਨੂੰ, ਪਤਾ ਨਹੀਂ ਹੋਰ ਕਿੰਨੇ ਟੱਬਰਾਂ ਦੀ ਸ਼ਾਨ ਬੰਨਾ ਇਹਨੇ। ਉਹ ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਹਰ ਸਾਲ ਇਹਦੀ ਵੀਡੀਓ 'ਚ ਨਵੀਂ ਨਨਾਣੀ ਹੁੰਦੀ ਆ।
ਤੋਬਾ
ਉਹ ਨਾਲੇ ਭੈਣ ਮੇਰੀਏ, ਇਹਨੂੰ ਨਾ ਤੂੰ ਰੱਖੜੀ ਨਾ ਬੰਨ, ਜਿੱਡੀ ਵੱਡੀ ਇਹਦੀ ਸਿਹਤ ਆ ਨਾ, ਇਹਨੂੰ ਸੰਗਲ ਬੰਨ।
ਤੋਬਾ ਹੈ।
ਬਸ ਮੁੱਕ ਗਈ ਅੱਜ ਅੱਜ ਸਾਰਿਆਂ ਨੂੰ ਫੜ ਕੇ ਫੈਂਟਿਆ।
ਚਲੋ ਕੀ ਕਹਿੰਦੇ ਆ? ਅੱਜ ਇਹ ਸੀਗਾ ਕਿ ਮਜ਼ਾ ਆ ਰਿਹਾ ਸੀ ਵੇਖਣ ਦਾ, ਠੀਕ ਹੈ। ਵਾਹਵਾ ਹੀ ਟਾਈਮ ਬਾਅਦ ਵੇਖਿਆ ਹੁਣ ਆਪਣਾ ਵਾਲਾ ਕੁੱਤੇ ਖਾਣੀ। ਅੱਛਾ ਯਾਰ, ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਲੋਕ ਨਾ, ਠੀਕ ਹੈ ਠੀਕ ਹੈ ਤੁਸੀਂ ਵਲੋਗ ਬਣਾਉਣਾ ਹੈ, ਕੋਈ ਤਹਿਜ਼ੀਬ ਦੇ ਦਾਇਰੇ 'ਚ ਰਹਿ ਕੇ ਬਣਾਓ। ਆਹ ਕੀ ਬਾਹਾਂ ਨੰਗੀਆਂ ਨੇ, ਸਿਰ ਤੇ ਦੁਪੱਟਾ ਕੋਈ ਨਹੀਂ ਹੈ, ਠੀਕ ਹੈ।
ਨਹੀਂ ਨਹੀਂ, ਉਹਨਾਂ ਦੀ ਗੱਲ ਸਹੀ ਆ, ਉਹ ਉਹਨਾਂ ਦਾ ਆਪਣਾ ਪਹਿਨਾਵਾ, ਜੋ ਮਰਜ਼ੀ ਕਰਨ ਨਾ ਕਰਨ, ਲੇਕਿਨ ਇਹ ਕਿ ਵੀਡੀਓ ਬਣਾਉਣ ਤੋਂ ਪਹਿਲੇ ਤੁਸੀਂ ਆਪਣੇ ਆਪ ਨੂੰ ਕਵਰ ਕਰ ਸਕਦੇ ਹੋ।
ਨਹੀਂ ਨਹੀਂ, ਉੱਪਰ
ਜਿਹੜਾ ਵੀਡੀਓ ਦੇ ਵਿੱਚ ਉਹ ਵਿਖਾ ਕੇ ਕਵਰ ਕਰਨ ਦਾ ਹੀ ਹੈ ਨਾ।
ਟਰਨੈਲੀ ਮਾਰਨੀ ਹੁੰਦੀ ਵਿੱਚ ਸਿਰਫ ਇਹ ਇਹ ਚੀਜ਼ਾਂ ਬ- ਤੂੰ ਪਹਿਲੇ ਆਪਣੇ ਆਪ ਨੂੰ ਵੀ ਆਪਣਾ ਕੁੰਜ ਲੈ।
ਹਾਂ, ਮਤਲਬ ਤੁਸੀਂ ਵੀਡੀਓ ਬਣਾਉਣ ਲੱਗੇ, ਤੁਹਾਨੂੰ ਪਤਾ ਵੀ ਮੈਂ ਵੀਡੀਓ ਬਣਾਉਣ ਲੱਗਿਆ, ਮੈਂ ਆਪਣੇ ਆਪ ਨੂੰ ਕਵਰ ਕਰ ਲਵਾਂ।
ਹਾਂ, ਠੀਕ ਹੈ।
ਜੇ ਉਹ ਉਹ ਉਹਨਾਂ ਫਿਰ ਸਹੀ ਉਹ ਫਿਰ ਉਹਨਾਂ ਕੋਲੋਂ ਕਰਵਾਉਂਦੇ।
ਇਹ ਚੀਜ਼ਾਂ ਫਿਰ ਸਹੀ ਕੁੱਤੇ ਖਾਣੀਆਂ ਕਰਾਉਂਦੀਆਂ ਨੇ ਨਾ, ਠੀਕ ਹੈ। ਕਿਉਂਕਿ ਸਹੀ ਔਰਤ ਦੀ ਇੱਜ਼ਤ ਜਿਹੜੀ ਹੈ ਨਾ, ਅ, ਔਰਤ ਦੀ ਸ਼ਰਮ ਜਾਂ ਜਿਹੜੀ ਹੈ ਇੱਜ਼ਤ, ਠੀਕ ਹੈ, ਉਹਦਾ ਸਿਰ ਢੱਕਿਆ ਹੋਣਾ ਚਾਹੀਦਾ, ਇਹ ਉਹਦੇ ਆਪਣੇ ਹੱਥ ਦੇ ਵਿੱਚ ਹੈ, ਠੀਕ ਹੈ। ਹੁਣ ਸਲੀਵਲੈਸ ਬਾਹਾਂ ਪਾ ਕੇ ਤੇ ਨਾਲ ਤੂੰ ਵੀਡੀਓ ਬਣਾਈ ਜਾਂਦੀ ਪਈ ਹੈ, ਇਹ ਤੂੰ ਲੋਕਾਂ ਨੂੰ ਵਿਖਾਨੀ ਪਈ। ਯਾਰ ਕੋ ਕਮ ਸੇ ਕਮ ਤਮੀਜ਼ ਦੇ ਦਾਇਰੇ ਦੇ ਵਿੱਚ ਤੇ ਰਵੋ, ਠੀਕ ਹੈ।
ਬਾਕੀ ਉਹ ਜਿਹੜੀ ਹਾਂ, ਬਾਕੀ ਉਹ ਜਿਹੜੀ ਐਂਡ ਵਾਲੀ ਸੀ, ਜਿਹੜੀ ਮਿਸ ਪੂਜਾ ਜਿਹੜੀ, ਉਹ ਕਹਿੰਦਾ ਹਰ ਸਾਲ ਇਹਦੀ ਨਨਾਣ ਬਦਲੀ।
ਦਾਇਰਾ ਕਰਾਸ ਤੇ ਨਾ ਕਰੋ ਤੁਸੀਂ। ਹੂੰ ਉਹ ਨਾ ਉਹਦਾ ਵੀ ਉਹਦਾ ਵੀ ਨਹਿਰ ਵਾਲਾ ਹਿਸਾਬ ਹੈ, ਹਰ ਸਾਲ ਹੀ ਬੰਦਾ ਲੈਂਦੀ ਹੈ, ਠੀਕ ਹੈ। ਹਰ ਸਾਲ ਇਹਨੇ ਵਿਆਹ ਕਰਾਉਣਾ ਹੁੰਦਾ ਨਵਾਂ, ਠੀਕ ਹੈ, ਤੇ ਬਸ ਚਾਰਾਂ ਕਿ ਛੇਆਂ ਮਹੀਨਿਆਂ ਬਾਅਦ ਇਹਨੇ ਮੁੜ ਕੇ ਕਹਿ ਦੇਣਾ ਕਿ ਚੱਲ, ਠੀਕ ਹੈ।
ਅੱਛਾ ਅੱਛਾ, ਮੈਨੂੰ ਲੱਗਦਾ ਉਹ ਜਿਵੇਂ ਉਹ ਕਹਿੰਦੀ ਹੈ ਕਿ ਉਹ ਮੇਰੇ ਨਾਲ ਮੁੰਡੇ ਫਲਰਟ ਕਰਦੇ, ਲੇਕਿਨ ਇਹਦਾ ਜਿਹੜਾ ਪਹਿਲਾ ਬੰਦਾ ਸੀ, ਉਹਨੇ ਇਹਦੇ ਨਾਲ ਸਿੰਸੀਅਰ ਸੀ, ਉਹਨੂੰ ਇਹਨੇ ਆਪ ਛੱਡਿਆ ਸੀ।
ਹਾਂ,
ਉਹਦਾ ਅਸੀਂ ਉਹਦੀ ਉਹਦੀ ਪੋਡਕਾਸਟ ਵੀ ਵੇਖੀ ਸੀ, ਵੀਡੀਓ ਵੀ ਉਹਦੀ ਵੇਖੀ ਸੀ।
ਉਹ ਭਾਈਜਾਨ ਗੱਲ ਇਹ ਵੇ ਕਿ ਹੁਣ ਇਹਨੂੰ ਪੈ ਗਿਆ ਝਾਕਾ ਦਾ ਖੁੱਲ ਗਿਆ। ਉਹ ਤਾਂ ਹੁਣ ਵਿਆਹ ਤੇ ਇਸ ਤਰ੍ਹਾਂ ਕਰਦੀ ਹੈ ਜਿਵੇਂ ਉਹ ਸੀਜ਼ਨਲ ਵਿਆਹ ਕਰਦੀ ਹੈ, ਠੀਕ ਹੈ। ਹਰ ਸੀਜ਼ਨ 'ਚ ਵਿਆਹ ਕਰ ਲੈਂਦੀ, ਮੁੜ ਕੇ ਕਹਿੰਦੀ ਹੈ ਮੇਰਾ ਘਰ ਡਿੱਗ ਪਿਆ, ਮੈਨੂੰ ਪੈਸੇ ਦਿਓ। ਉਹ ਲੋਕਾਂ ਨੇ ਗਰੀਬਾਂ ਨੇ ਪੈਸੇ ਪਾਏ ਤੇ ਉਹਨੇ ਜਾ ਕੇ ਖੋਤੀ ਦੀ ਬੱਚੀ ਨੇ ਆਈਫੋਨ ਲੈ ਲਿਆ, ਠੀਕ ਹੈ। ਬੰਦਾ ਪੁੱਛੇ ਇਹਨਾਂ ਦੇ ਕੰਮ ਵੇਖੋ, ਲ- ਛਿੱਤਰਾਂ ਦਾ ਘਾਟ ਹੈ, ਹੋਰ ਤੇ ਕੁਛ ਨਹੀਂ ਹੈ, ਠੀਕ ਹੈ।
ਹਾਂ, ਹੋਰ ਤਾਂ ਕੁਛ ਨਹੀਂ ਵਾਕਿਆ।
ਬੰਦਾ ਲਾ ਛਿੱਤਰ ਲਵੇ ਤੇ ਮਾਰੇ ਸੌ ਤੇ ਗਿਣੇ ਇੱਕ, ਠੀਕ ਹੈ।
ਹਮ।
ਬਾਕੀ ਸਹੀ ਵੀਰਾ ਕੁੱਤੇ ਖਾਣੀ ਕਰਦਾ ਇਹਨਾਂ ਦੀ, ਇਹ ਇਸੇ ਕਾਬਲ ਨੇ ਕਿ ਇਹਨਾਂ ਦੀ ਕੁੱਤੇ ਖਾਣੀ ਕੀਤੀ ਜਾਵੇ। ਕਿਉਂ ਇਹਨਾਂ ਨੂੰ ਜਦੋਂ ਵੇਖਦਾ ਵਾ ਨਾ, ਖੁਦਾ ਦੀ ਕਸਮ ਹੈ, ਸਾਡਾ ਖੁਦ ਦਾ ਦਿਲ ਹੈ ਆਪਣਾ ਖੂਨ ਦਾ ਖੂਨ ਜਿਹੜਾ ਨਾ ਖੋਲਦਾ ਕਿ ਨਹੀਂ ਯਾਰ, ਕਮ ਸੇ ਕਮ ਤੁਸੀਂ ਤਮੀਜ਼ ਦੇ ਦਾਇਰੇ 'ਚ ਤੇ ਰਹੋ, ਠੀਕ ਹੈ।
ਬਿਲਕੁਲ।
ਆਪਣੀ ਮਾਨ ਮਨ ਮਰਿਆਦਾ ਤੇ ਨਾ ਕਰਾਸ ਕਰੋ, ਠੀਕ ਹੈ।
ਬਿਲਕੁਲ।
ਇੱਕ ਆਪਣਾ ਅ, ਤਮੀਜ਼ ਦੇ ਦਾਇਰੇ 'ਚ ਵੀ ਰਹਿ ਕੇ ਤੇ ਵਲੋਗ ਬਣ ਸਕਦਾ ਹੈ ਨਾ।
ਅੱਛਾ ਅੱਛਾ, ਦੂਸਰਾ ਉਹਦਾ ਜਿਵੇਂ ਬੰਦੇ ਨੂੰ ਕਹਿੰਦਾ ਇਹਨੂੰ ਅੱਜ ਕੱਲ੍ਹ ਨਵਾਂ ਹੀ ਚਾਅ ਚੜਿਆ ਹੋਇਆ।
ਉਹ ਵੇਖ ਲੈ
ਅੱਛਾ, ਕੀ ਛਿੱਤਰ ਮੁਰਕਦਾ, ਮੈਂ ਕਿਹਾ ਬਤਖ
ਬਤਖ ਤਰ੍ਹਾਂ।
ਬਤਖ ਤੇਰਾ ਲੱਤਾਂ ਉੱਤੇ ਚੁੱਕ ਕੇ ਪਿਆ ਹੋਇਆ ਸੀ। ਮੈਂ ਅੱਗੇ ਮੈਨੂੰ ਹਾਸਾ ਆ ਗਿਆ, ਮੈਂ ਕਿਹਾ ਇੱਥੇ ਉਹਨੇ ਫੜਿਆ ਜਾਣਾ ਮੈਂ।
ਤੋਬਾ, ਠੀਕ ਹੈ।
ਤੇ ਉਹ ਵੀ ਫਿਰ ਵੀਰੇ ਨੇ ਫਿਰ ਚੰਗੀ ਕਲਾਸ ਲਈ ਆ।
ਨਹੀਂ ਅੱਛਾ, ਮੈਨੂੰ ਇਹਨੇ ਕਿਸੇ ਟਾਈਮ ਤੇ ਬੜਾ ਮਿਹਰਬਾਨ ਹੋ ਜਾਂਦਾ, ਮੈਂ ਚੱਲਾਂ ਵਾਂ, ਠੀਕ ਹੈ, ਤੇ ਕਿਸੇ ਟਾਈਮ ਵੱਟ ਦੇ ਵਿੱਚ ਕੈਮਰੇ ਦੇ ਸਾਹਮਣੇ ਕੁੱਤੇ ਖਾਣੀ।
ਅੱਛਾ, ਕਿਸੇ ਟਾਈਮ ਤੇ ਬੜਾ ਗਾਲਾਂ ਗਲੋਟ ਕਰ।
ਅਬੇ ਮੈਂ ਇਹ ਕਹਿੰਦਾ ਕਿ ਲੱਖ ਅਸੀਂ ਦੋਵੇਂ ਲੜਦੇ ਹਾਂ, ਠੀਕ ਹੈ, ਪਰ ਕੈਮਰੇ ਦੇ ਸਾਹਮਣੇ ਨਹੀਂ, ਕੈਮਰੇ ਤੋਂ ਹਟ ਕੇ ਨਾ ਉਹ।
ਉਂਝ ਵੀ ਇਵੇਂ ਦਾ ਨਹੀਂ ਲੜਦੇ ਜਿਵੇਂ ਦੇ ਉਹ ਲੜਦੇ।
ਪਰ ਹਾਂ, ਉਹ
ਹਾਂ, ਗਾਲੀ ਗਲੋਚ ਨਹੀਂ ਕਰਦੇ, ਉਂਝ ਹੈ ਇੱਕ ਦੂਸਰੇ ਨੂੰ।
ਇੰਨੀ ਗੱਲ ਮੈਂ ਕਰਕੇ ਜਿ- ਜਿੰਨੀ ਉਹਨੇ ਕਰ ਦਿੱਤੀ, ਇੰਨੀ ਗੱਲ ਕਰਕੇ ਤੇ ਮੈਂ ਜਾਣਾ ਕਿੱਥੇ ਸੀਗਾ? ਠੀਕ ਹੈ।
ਅੱਛਾ, ਮੈਂ ਕਿਹੜਾ ਡੰਡਾ ਫੜ ਕੇ ਬੈਠੀ ਹੁੰਨੀ ਆ।
ਅੱਜ ਕੱਲ੍ਹ ਤੇ ਰੱਬ, ਅੱਜ ਕੱਲ੍ਹ ਇਹ ਵੇ ਕਿ ਤੇ ਰੱਬ ਵੀ ਇੱਥੇ ਵੇ ਨਾ, ਦੋਵੇਂ ਦੋਵੇਂ ਜਣੇ ਰਲ ਕੇ ਨਾ ਮੈਨੂੰ ਫੜ ਲਵੋ ਕਿਤੇ ਹੈ।
ਲੇਕਿਨ ਇਹ ਕਿ ਉਹ ਹੂੰ ਤਾਂ ਤੇ ਡਰ ਲੱਗਦਾ।
ਤੋਬਾ।
ਹਾਏ ਹਾਏ, ਤਾਂ ਡਰ ਲੱਗਣ ਦਿਆ ਤੁਹਾਨੂੰ ਹੈ।
ਨਹੀਂ ਨਹੀਂ ਨਹੀਂ, ਅੱਲਾ ਮਾਫ਼ ਕਰੇ, ਡਰਨਾ ਕਿਉਂ? ਗੱਲ ਕਰਨ ਦਾ ਮਕਸਦ ਹੈ ਕਿ ਅ, ਠੀਕ ਹੈ, ਇੱਜ਼ਤ ਦੋ, ਇੱਜ਼ਤ ਲਓ, ਠੀਕ ਹੈ, ਪਰ ਇਹਨਾਂ ਨੇ ਤੇ ਬੇਸ਼ਰਮੀ ਲਾਈ ਹੋਈ ਹੈ, ਠੀਕ ਹੈ।
ਬਿਲਕੁਲ। ਬਿਲਕੁਲ।
ਪਰ ਚਲੋ ਇਹਨਾਂ ਦੀ ਫਿਰ ਇਵੇਂ ਹੀ ਲੰਘਣੀ ਹੈ ਤੇ ਚਲੋ ਕਾਮੇਡੀ ਬੁਆਏ ਵਾਲਾ ਵੀਰਾ ਵੀ ਹੈਗਾ ਇਹਨਾਂ ਦੀ ਕੁੱਤੇ ਖਾਣੀ ਕਰਨ ਵਾਸਤੇ, ਇਹਨਾਂ ਨੂੰ ਯਾਦ ਕਰਾਉਂਦਾ ਰਹੇਗਾ।
ਯਾਦ ਕਰਾਂਦਾ ਰਹੇਗਾ।
ਬਿਲਕੁਲ। ਬਾਕੀ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।